ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤਿਆਰ ਕਰਾਂਗੇ ਪੀਜ਼ਾ, ਹੋਮਮੇਡ ਪੀਜ਼ਾ। ਪੀਜ਼ਾ ਤਿਆਰ ਕਰਨ ਦੇ ਲਈ ਪਹਿਲਾਂ ਸਾਨੂੰ ਚਾਹੀਦੀ ਹੈ ਸ਼ਿਮਲਾ ਮਿਰਚ, ਟਮਾਟਰ, ਪਿਆਜ਼ ਤੇ ਲਸਣ ਤੇ ਦੋ ਹਰੀਆਂ ਮਿਰਚਾਂ।
ਤੇ ਮਿਰਚਾਂ।
ਤੇ ਅਸੀਂ ਹਾਲੇ ਪਹਿਲਾਂ ਇਹਨਾਂ ਨੂੰ ਕਟਿੰਗ ਕਰਦੇ ਹਾਂ, ਉਸ ਤੋਂ ਬਾਅਦ ਬਾਕੀ ਦਾ ਬਾਕੀ ਦੀ ਰੈਮੇਡੀ ਤੁਹਾਨੂੰ ਉਸ ਤੋਂ ਬਾਅਦ ਦੱਸਾਂਗੇ। ਸਬਜ਼ੀਆਂ ਦੀ ਕਟਿੰਗ ਕਰਾਂਗੇ, ਹਲਕੇ ਹਲਕੇ ਬਰੀਕ ਬਰੀਕ ਕਟਿੰਗ ਕਰਾਂਗੇ ਤਾਂ ਕਿ ਟੇਸਟੀ ਬਣੇ ਤੇ ਜਲਦੀ ਪੱਕ ਜਾਵੇ। ਪੀਜ਼ਾ ਖਾਣਾ ਸਾਰਿਆਂ ਨੂੰ ਬਹੁਤ ਪਸੰਦ ਆ, ਖਾਸ ਕਰਕੇ ਬੱਚਿਆਂ ਨੂੰ।
ਤੇ ਬੱਚਿਆਂ ਨੂੰ ਬਹੁਤ ਅੱਛੇ ਲੱਗਦੇ ਪੀਜ਼ੇ, ਤੇ ਹੋਮਮੇਡ ਪੀਜ਼ਾ ਹੁੰਦਾ ਹੈਲਦੀ, ਤੇ ਬਾਹਰਲੇ ਵਿੱਚ ਬਹੁਤ ਚੀਜ਼ਾਂ ਪਾਈਆਂ ਹੁੰਦੀਆਂ ਨੇ,
ਓਕੇ, ਕੀ ਪਾਇਆ ਹੁੰਦਾ ਬਾਹਰਲਿਆਂ ਦੇ ਵਿੱਚ? ਪਹਿਲੀ ਗੱਲ ਤਾਂ ਇਹ ਬਾਹਰਲੇ ਪੀਜ਼ੇ ਦੇ ਵਿੱਚ ਜ਼ਿਆਦਾਤਰ ਨਾ ਉਹ
ਨਾਨ ਵੈਜ ਚੀਜ਼ਾਂ ਹੁੰਦੀਆਂ ਨੇ।
ਹਾਂ ਜ਼ਿਆਦਾ ਸਪਾਈਸੀ ਕਰ ਦਿੰਦੇ ਨੇਗੇ। ਤੇ ਹੋਰ ਕੀ ਹੁੰਦਾ ਗਾ?
ਆਪਾਂ ਘਰੇ ਜਿੰਨਾ ਸਪਾਈਸੀ, ਜਿੰਨਾ ਮਿੱਠਾ ਬਣਾਉਣਾ, ਓਨਾ ਬਣਾ ਸਕਦੇ ਹਾਂ।
ਪੀਜ਼ਾ ਮਿੱਠਾ ਬਣਦਾ ਹੁੰਦਾ ਗਾ? ਹੂੰ
ਨਹੀਂ, ਜੇ ਆਪਾਂ ਘਰੇ ਜਿੰਨ ਜਿੰਨਾ ਕੁ ਮਿੱਠਾ, ਜਿੰਨਾ ਕੁ ਸਪਾਈਸੀ ਬਣਾਉਣਾ ਹੋਵੇ, ਆਪਾਂ ਬਣਾ ਸਕਦੇ ਹਾਂ ਉਹਦੇ ਵਿੱਚ।
ਹੂੰ ਹੂੰ ਬਾਹਰ ਨਾ ਜ਼ਿਆਦਾਤਰ ਜਦੋਂ ਚੀਜ਼ ਪਾਉਂਦੇ ਨੇ, ਚੀਜ਼ ਜ਼ਿਆਦਾ ਪਾ ਦਿੰਦੇ ਨੇਗੇ ਜ਼ਿਆਦਾ।
ਤੇ ਚੀਜ਼ ਆਪਾਂ ਘਰੇ ਵੀ ਦੁੱਧ ਦੇ ਨਾਲ ਵੀ ਬਣਾ ਸਕਦੇ ਹਾਂ।
ਹਾਂ, ਪਰ ਆਪਾਂ ਦੁਕਾਨ ਤੋਂ ਹੀ ਲੈ ਕੇ ਆਏ ਆ, ਠੀਕ ਆ?
ਓਕੇ।
ਤਾਂ ਕਰਕੇ ਮੈਂ ਲੈ ਕੇ ਆਈ ਸੀ ਦੁਕਾਨ ਤੋਂ ਬੇਟੇ,
ਜਿਨ੍ਹਾਂ ਨੂੰ ਘਰੇ ਬਣਾਉਣਾ ਆਉਂਦਾ, ਉਹ ਘਰੇ ਵੀ ਬਣਾ ਸਕਦੇ ਨੇ,
ਮੈਂ ਦੁਕਾਨ ਤੋਂ ਲੈ ਕੇ ਆਈ ਸੀ ਤੇ ਬਬਲ ਵੀ ਦੁਕਾਨ ਤੋਂ ਲੈ ਕੇ ਆਈ ਸੀ। ਹਾਂ, ਜਿਨ੍ਹਾਂ ਨੂੰ ਘਰੇ ਬਣਾਉਣਾ ਆਉਂਦਾ ਮੈਨੂੰ ਬਣਾ ਸਕਦੇ ਨੇ, ਪਰ ਮੈਨੂੰ ਆਉਂਦਾ ਨਹੀਂ ਹੈਗਾ। ਆਪਾਂ ਇਹ ਥੋੜਾ ਜਿਹਾ ਕਟਿੰਗ ਕਰਾਂਗੇ ਬਰੀਕ।
ਤਾਂ ਕਿ ਮੂੰਹ 'ਚ ਪੀਜ਼ਾ ਆ ਸਕੇ ਤੇ ਚੀਜ਼ਾਂ ਵੀ।
ਯੈਸ, ਹਾਂ,
ਜੇ ਕਿਸੇ ਦਾ ਮੂੰਹ ਵੱਡਾ ਹੈ ਤਾਂ ਫਿਰ ਕੱਟ ਸਕਦੇ ਨੇ।
ਜੇ ਕਿਸੇ ਦਾ ਮੂੰਹ ਵੱਡਾ ਫਿਰ ਆਪਾਂ ਥੋੜੀ ਜਿਹੀ ਵੱਡੀ ਕਟਿੰਗ ਕਰ ਦਿੰਦੇ ਆ, ਠੀਕ ਆ? ਐਦਾਂ ਜਿਹਦਾ ਮੂੰਹ ਵੱਡਾ, ਠੀਕ ਆ?
ਗੁਰਕੀਰਤ ਵੀਰੇ ਦਾ ਹੈਗਾ ਵੱਡਾ।
ਜਿਹਦਾ ਜਿਹਦਾ ਛੋਟਾ ਉਹਦੇ ਲਈ ਛੋਟੀ ਕਟਿੰਗ, ਠੀਕ ਆ?
ਓਕੇ।
ਚਲੋ ਜੀ, ਇਹਦੀ ਆਪਾਂ ਕਟਿੰਗ ਕਰ ਲਈ। ਆਪਾਂ ਥੋੜੇ ਜਿਹੇ ਵਿੱਚ ਨਾ ਲਸਣ ਵੀ ਪਾਵਾਂਗੇ,
ਲਸਣ ਵੀ ਕੱਟ ਕੇ ਪਾਵਾਂਗੇ।
ਕਿਉਂਕਿ ਲਸਣ ਦੇ ਨਾਲ ਥੋੜਾ ਟੇਸਟ ਜਿਹਾ ਬਣ ਜਾਂਦਾ ਹਨਾ।
ਹਾਂਜੀ, ਤੇ ਜੇ ਕਿਸੇ ਨੂੰ ਲਸਣ ਨਹੀਂ ਪਾ ਲਸਣ ਨਹੀਂ ਪਾਉਣਾ ਤਾਂ ਫਿਰ ਨਾ, ਉਹਨਾਂ ਤੁਹਾਡੀ ਮਰਜ਼ੀ ਆ, ਜੇ ਪਾਉਣਾ ਹੈ ਲਸਣ ਤਾਂ ਫਿਰ ਪਾ ਸਕਦੇ ਹੋ।
ਹਾਂ, ਜਿਹਨੂੰ ਲਸਣ ਪਸੰਦ ਆ ਉਹ ਲਸਣ ਪਾ ਸਕਦਾ, ਜਿਹਨੂੰ ਨਹੀਂ ਪਸੰਦ ਉਹ ਨਾ ਪਾਵੇ।
ਸਕਦੇ ਉਹ ਰਹਿਣ ਦਿਓ ਕਰੋ।
ਅਸੀਂ ਜ਼ਿਆਦਾ ਨਹੀਂ ਪਾਉਂਦੇ, ਅਸੀਂ ਥੋੜਾ ਜਿਹਾ ਪਾਵਾਂਗੇ।
ਕੀ ਹੈ ਗੁਰਵਿੰਦਰ?
ਆ ਰਿਹਾ ਚੀਜ਼ ਤੇ ਆਹ ਅਮੂਲ ਬਟਰ।
ਆ ਫੋਨ ਚੱਕਿਓ ਕਿਸੇ ਦਾ ਗਾ, ਦੇਖੀ ਗੁਰਵਿੰਦਰ, ਕਿਹੜੇ ਤੇ ਚੱਕੀ ਫੋਨ?
ਵਿੱਚ ਵੀਡੀਓ ਬਣ ਗਈ ਇਹਦੀ ਵੀ।
ਅੱਛਾ ਠੀਕ ਆ, ਮਨਾ ਕਰਦੇ ਫਿਰ, ਮਨਾ ਤਾਂ ਕਰਦੇ।
ਉਹ ਤੋਂ ਬਾਅਦ ਅਸੀਂ ਪੂਰਾ ਲਸਣ ਛਿੱਲ ਲੈਣਾ ਏ, ਜਿੰਨਾ ਕੁ ਤੁਹਾਨੂੰ
ਚੰਗੀ ਤਰ੍ਹਾਂ ਛਿੱਲ ਲੈਣਾ। ਅਸੀਂ ਥੋੜਾ ਹੀ ਲਿਆ ਕਿਉਂਕਿ ਅਸੀਂ ਜ਼ਿਆਦਾ ਨਹੀਂ ਖਾਂਦੇ, ਸਾਨੂੰ ਜ਼ਿਆਦਾ ਨਹੀਂ ਪਸੰਦ ਹੈਗਾ।
ਜਿਨ੍ਹਾਂ ਨੂੰ ਜ਼ਿਆਦਾ ਖਾਣਾ ਹੁੰਦਾ ਉਹ ਜ਼ਿਆਦਾ ਪਾ ਲਿਓ।
ਹਾਂ, ਫਿਰ ਇਹਨੂੰ ਥੋੜਾ ਜਿਹਾ ਆਪਾਂ ਵਾਸ਼ ਕਰ ਲੈਣਾ ਗਾ। ਵੈਸੇ ਵਾਸ਼ ਕਰਨ ਦੀ ਜ਼ਰੂਰਤ ਤਾਂ ਹੁੰਦੀ ਨਹੀਂ, ਪਰ ਆਪਾਂ ਫਿਰ ਵੀ ਕੱਟਤਾ।
ਵਾਸ਼ ਕਰ
ਠੀਕ ਆ, ਹੁਣ ਆਪਾਂ ਇਹਦੀ ਛੋਟੀ ਛੋਟੀ ਕਟਿੰਗ ਕਰਾਂਗੇ।
ਗੇ ਜਿੰਨਾ ਕੁ ਮੂੰਹ ਵਿੱਚ ਆ ਜਾਵੇ।
ਸਹੁੰ ਖਾਓ।
ਹਾਂਜੀ, ਤੇ ਹੁਣ ਅਸੀਂ ਕਟਿੰਗ ਕਰ ਲਈ। ਨਹੀਂ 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 ਨਹੀਂ, ਐਦਾਂ ਨਹੀਂ ਕਰਨਾ।
ਓਏ ਕਿਉਂ ਲੈ?
ਤੇ ਹੁਣ ਆਪਾਂ ਲੈ ਕੇ ਆਏ ਸੀ ਪੀਜ਼ਾ ਬੇਸ, ਲੈ ਕੇ ਆਏ ਸੀ ਅਸੀਂ ਪੀਜ਼ਾ ਬੇਸ ਲੈ ਕੇ ਆਂਦਾ, ਅਸੀਂ ਘਰੇ ਨਹੀਂ ਰੈਡੀ ਕੀਤਾ ਕਿਉਂਕਿ ਸਾਨੂੰ ਕਰਨਾ ਨਹੀਂ ਆਂਦਾ।
ਉਹ ਤਾਂ ਆਟੇ ਦੇ ਆਟੇ ਦਾ ਵੀ ਬਣ ਸਕਦਾ।
ਹਾਂਜੀ, ਇਹ ਪੀਜ਼ਾ ਬੇਸ ਅਸੀਂ ਸ਼ਾਪ ਤੋਂ ਲੈ ਕੇ ਆਂਦਾ ਗਾ, ਬੇਕਰੀ ਸ਼ਾਪ ਤੋਂ।
ਸਾ
ਹੁਣ ਅਸੀਂ ਇਹਨੂੰ ਰੈਡੀ ਕਰਨ ਦੀ ਤਿਆਰੀ ਕਰ ਰਹੇ ਹਾਂ।
ਹੁਣ
ਆਪਾਂ ਇਹ ਅਸੀਂ ਲੈ ਕੇ ਆਏ ਸੀਗੇ
ਇਹਦੇ ਨਾਲ ਬਣਾ pizza sauce, pizza pasta sauce.
ਹਾਂਜੀ, ਹਾਂ, ਇਹ ਹੈ ਪੀਜ਼ਾ ਪਾਸਤਾ ਸੌਸ।
ਆ ਦੇਖੋ ਸੌਸ।
ਤੇ ਹੁਣ ਇਸ ਨੂੰ ਉੱਪਰ ਲਗਾਵਾਂਗੇ, ਅਪਲਾਈ ਕਰਾਂਗੇ।
ਤੇ ਹੁਣ ਹਮ, ਵਿਚਾਰੀ ਡਰ ਰਹੀ ਆ ਹੁਣ ਤੋਂ,
ਥੋੜੇ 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 ਥੋੜੇ।
ਟੱਟੀ ਮਾਰ ਕੇ ਲੱਗ ਰਿਹਾ।
ਓਏ, ਐਦਾਂ ਨਹੀਂ ਬੋਲਦੇ ਹੁੰਦੇ ਬਦਤਮੀਜ਼।
ਕੀ ਕਹਿੰਦੀ?
ਇਹ ਬਹੁਤ ਕੁਝ ਬੋਲ ਦਿੰਦੀ ਆ ਗਈ।
ਉਹ ਯਾਰ ਉਹ ਪਾ ਲਓ, ਦੂਜੀ ਵਾਲੀ ਪਾ ਲਓ।
ਕੀ ਨਹੀਂ, ਇਹ ਜ਼ਿਆਦਾ ਟੇਸਟੀ ਆ। ਰੁਕ ਜਾ ਬੇਟਾ, ਜ਼ਿਆਦਾ ਹੋ ਜੂ।
ਉਹ ਦੇਖੋ ਟੱਟੀ।
ਨਹੀਂ ਬੇਟੇ, ਗਲਤ ਨਹੀਂ ਬੋਲਦੇ ਹੁੰਦੇ ਬੇਟਾ।
ਵਿਚਾਰੀ ਹੁਣ ਤੋਂ ਤਰਸ ਰਹੀ ਹੈ, ਇਸ ਲਈ ਆ ਨਹੀਂ ਰਹੀ ਬਾਹਰ।
ਬਸ ਬਸ ਬੇਟਾ, ਬਸ ਬਸ ਕਰੋ। ਚਲੋ, ਇਸੇ ਚੰਗੀ ਸੇ ਇਹਨੂੰ ਚੰਗੀ ਤਰ੍ਹਾਂ ਆਪਾਂ ਅਪਲਾਈ ਕਰ ਲੈਣਾ ਗਾ।
ਵੱਧ ਲਾਉਣ ਨਾਲ ਟੇਸਟ ਬਹੁਤ ਅੱਛਾ ਲੱਗਦਾ। ਦੇਖੋ ਐ ਪੂਰੀ ਅੱਛੀ ਤਰ੍ਹਾਂ।
ਅੱਛੀ ਤਰ੍ਹਾਂ।
ਜਿਹੜੇ ਟੋਏ ਜਿਹੇ ਨੇ ਉਹਨਾਂ 'ਚ ਭਰ
ਟੋਏ
ਟੋਏ ਤੇਰੇ ਮੂੰਹ 'ਚ ਨਹੀਂ,
ਟੋਏ ਤਾਂ ਸੜਕ ਤੇ ਹੁੰਦੇ ਨੇ ਯਾਰ। ਇਹਦੇ ਵਿੱਚ ਥੋੜੇ ਇਹਦੇ ਵਿੱਚ ਸੁਰਾਖ ਕੀਤੇ ਹੁੰਦੇ ਨੇ ਨਾ, ਤਾਂ ਕਿ ਉਹਦੇ ਰਾਹੀਂ ਜਦੋਂ ਮਤਲਬ ਵੀ ਉਹਦੇ ਨਾਲ ਬਣ ਜਾਂਦਾ ਛੇਤੀ।
ਟੋਏ ਤਾਂ ਮੇਰੇ ਵਿੱਚ ਮੂੰਹ ਵਿੱਚ ਵੀ ਨੇ।
ਇਹ ਹੋ ਗਿਆ। ਚਲੋ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਤੇ ਸੌਸ ਲਗਾਤੀ।
ਸੌਸ ਲਾਤੀ।
ਵੇਟ ਕਰ ਬੇਟਾ, ਵੇਟ ਕਰ ਬੇਟਾ, ਉਰੀ ਰੱਖ ਇਹਨੂੰ, ਉਰੇ ਹੀ ਰੱਖੋ।
ਨਹੀਂ
ਬਹੁਤ ਜ਼ਿਆਦਾ ਸ਼ਰਾਰਤ ਕਰਤਾ ਹੈ ਮੇਰਾ ਬੱਚਾ।
ਢੱਕਣ ਲਾ ਲਓ।
ਅਲੇ ਮੇਰਾ ਬੱਚਾ, ਅਲੇ
ये मेरा बच्चा है,
ਆ ਲਾਈ।
ਮੇਰਾ ਛੋਟਾ ਹਾਥੀ।
ये मेरा छोटा हाथी है, ये थोड़ी सी शरारत ज़्यादा करता है।
ਛੋਟਾ ਹਾਥੀ, ਛੋਟਾ ਹਾਥੀ ਤਾਂ ਉਹ ਹੁੰਦਾ ਗਾ ਜਿਸ ਸਮਾਨ ਲੱਦ ਕੇ ਲੈ
ਛੋਟੇ ਹਾਥੀ ਵਿੱਚ ਅਸੀਂ
ਆ ਜਾ ਆਪਾਂ ਇਹਨੂੰ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਡੈਕੋਰੇਟ ਕਰਾਂਗੇ।
ਕੇ। ਛੋਟਾ ਹਾਥੀ ਤਾਂ ਹੁੰਦਾ ਜਿਹ 'ਚ ਸਮਾਨ ਲੱਦ ਕੇ ਲੈ ਕੇ ਆਉਂਦੇ ਹੁੰਦੇ ਆ ਮੰਮੀ।
ਪਹਿਲਾਂ ਆਪਾਂ ਰੱਖਾਂਗੇ ਸੋਸੀ।
ਰੁਕ ਜਾਓ, ਆਏ ਨਹੀਂ, ਆਏ ਨਹੀਂ, ਆਏ ਨਹੀਂ।
ਅੱਛਾ ਜੀ, ਤੁਸੀਂ ਰੱਖ ਲਓ ਜੀ।
अच्छे से सजाएगा हमारा बच्चा।
ਆਏ ਤੁਸੀਂ ਨਾ ਰੱਖਿਓ, ਤੁਸੀਂ ਨਾ ਰੱਖਿਓ ਪਲੀਜ਼।
ਜਿਹਦਾ ਬੜਾ ਮੂੰਹ ਆ ਉਹਦੇ ਲਈ ਬੜਾ ਪਿਆਜ਼, ਜਿਹਦਾ ਛੋਟਾ ਮੂੰਹ ਆ ਉਹਦੇ ਲਈ ਛੋਟਾ ਪਿਆਜ਼।
ਖੰਡਾ ਦੋ, ਖੰਡਾ ਦੋ, ਖੰਡਾ ਦੋ।
ਇੱਕ ਮਿੰਟ, ਦੇਖੋ ਇਹਨੂੰ ਪੂਰਾ ਆਪਾਂ ਸਜਾ ਦੇਣਾ।
ਆ ਮਿਰਚ ਨੂੰ ਹੱਥ ਨਾ ਲਗਾਈ ਤੂੰ,
ਠੀਕ ਆ, ਆਂਟੀ ਪਾਉਣਗੇ ਪਰ ਸਜਾ ਦੇ। ਆ
ਇਹ ਆਂਟੀ ਜੀ ਪਾਉਣਗੇ।
ਆ ਦੇਖੋ, ਆਈ ਸੋਹਣੀ ਤਰ੍ਹਾਂ ਆਪਾਂ ਇਹਨੂੰ ਸਜਾ ਕੇ ਰੱਖਣਾ ਤੇ ਜਿੰਨਾ ਕੁ
ਜਦੋਂ ਆਪਾਂ ਘਰੇ ਤਿਆਰ ਕਰਦੇ ਹਾਂ ਤਾਂ ਜ਼ਿਆਦਾ ਹੈਲਦੀ ਬਣਦਾ ਗਾ।
ਹਾਂ, ਨਹੀਂ ਤਾਂ ਹਮ ਥੋੜਾ ਜਿਹਾ ਸਪਾਈਸੀ ਜੇ ਬਣਾਉਣਾ ਤੁਸੀਂ
ਸੌਂ ਖਾਓ।
ਪਿਆ ਰਹਿਣ ਦੇ, ਅਸੀਂ ਚੰਗੀ ਤਰ੍ਹਾਂ ਸਜਾ ਰਹੇ ਹਾਂ।
ਬਣਾ ਲਓ।
ਹਰ ਕੋਨੇ ਦੇ ਵਿੱਚ ਸਬਜ਼ੀ ਜਾਣੀ ਚਾਹੀਦੀ ਹੈ, ਪਿਆਜ਼ ਜਾਣਾ ਚਾਹੀਦਾ ਹੈ।
ਪਿਆਜ਼, ਹੁਣ ਆਹ ਇੱਕ ਚੀਜ਼
ਹਾਂ, ਅੱਛੇ ਸੇ ਦਿਖਾਏ, ਅੱਛੇ ਸੇ।
ਕਿਹੜੀ ਕੰਪਨੀ ਨੇ?
ਕੰਪਨੀ ਤੋਂ ਬਿਨਾਂ ਅਸੀਂ ਕੰਪਨੀ ਵਾਲੀਆਂ ਚੀਜ਼ਾਂ ਘੱਟ ਵਰਤਦੇ ਹੁੰਦੇ ਹਾਂ।
ਫਿਰ ਤਾਂ ਜਾਲੀ ਆ।
ਜਾਲੀ ਨਹੀਂ ਹੈਗੀ, ਕਿਉਂਕਿ ਕੰਪਨੀ ਵਾਲੇ ਵੈਸੇ ਰੇਟ ਜ਼ਿਆਦਾ ਲਾ ਦਿੰਦੇ ਨੇਗੇ, ਚੀਜ਼ਾਂ ਤਾਂ ਵਧੀਆ ਹੀ ਹੁੰਦੀਆਂ ਨੇ।
ਆ ਦੇਖੋ, ਆਹ ਇੱਕ ਚੀਜ਼ ਜਿਹੜਾ ਜੰਮਿਆ ਪਿਆ ਵਿਚਾਰਾ, ਚੱਲ
ਆਪਾਂ ਦੇ
ਹੁਣ ਅਸੀਂ ਇਹਨੂੰ ਗਰਮ ਕਰਾਂਗੇ।
ਹੱਥ ਤੇ ਨਾ ਮਰਾ।
ਇਹ ਆ ਬਿਲਕੁਲ ਹੈਲਦੀ, ਕਿਉਂਕਿ ਇਹਦੇ 'ਚ ਸਬਜ਼ੀਆਂ ਬਹੁਤ ਜ਼ਿਆਦਾ ਨੇ ਤੇ ਸਾਨੂੰ ਸਬਜ਼ੀਆਂ ਬਹੁਤ ਹੀ ਜ਼ਿਆਦਾ ਪਸੰਦ ਨੇ।
ਪਸੰਦ ਨਹੀਂ ਤੇ ਵਿਚਾਰੇ ਬੱਚਿਆਂ ਨੂੰ ਦਾਲ ਵਿੱਚ ਸਬਜ਼ੀਆਂ ਪਸੰਦ ਨਹੀਂ, ਪਰ ਪੀਜ਼ਾ ਵਿੱਚ ਚਾਹੇ ਜਿੰਨੀਆਂ ਮਰਜ਼ੀਆਂ ਪਾ ਲਓ।
ਪਰ ਹਾਂਜੀ, ਪੀਜ਼ੇ ਵਿੱਚ ਪਾ ਕੇ ਜਿੰਨੀਆਂ ਮਰਜ਼ੀ ਖਵਾਓ। ਓਕੇ।
ਇਹਦੇ ਇਹਦੇ ਵਰਗੇ ਜਵਾਕ।
ਹਾਂਜੀ, ਛੋਟੇ ਹਾਥੀ ਵਰਗੇ ਜਵਾਕਾਂ ਨੂੰ ਇਹ।
ਛੋਟੇ ਹਾਥੀ ਨਹੀਂ, ਮੋਟੇ ਹਾਥੀ,
ਮੋਟੇ ਕਿੱਥੋਂ?
ਹਾਂ, ਜਿਹੜੇ ਬੱਚਿਆਂ ਨੂੰ ਨਹੀਂ ਪਸੰਦ ਹੈਗੀ ਸਬਜ਼ੀ, ਉਹਨੂੰ ਅਸੀਂ ਪੀਜ਼ੇ ਤੇ ਪਾ ਕੇ ਖਵਾ ਦਿੰਦੇ ਹੁੰਦੇ ਹਾਂ,
ਸੌ।
क्योंकि पिज्जा साਰਿਆਂ ਦਾ ਪਸੰਦ ਆ।
क्योंकि पिज़्ज़ा तो सभी को पसंद आता है।
एक बच्चा बच्चा जानता है पिज्जा का नाम।
इसमें से हम थोड़ा सा निकाल लेंगे।
ਓਏ
पिज्जा का नाम नहीं हुआ कभी बदनाम।
ओह रियली?
ਮੰਮਾ, ਇਹ ਆਏ ਨਹੀਂ ਪਾਉਂਦੇ ਹੁੰਦੇ।
ਹਾਂਜੀ।
ਪਹਿਲਾਂ ਸ- ਪਾਉਣਾ ਸੀ, ਉਦੋਂ ਬਾਅਦ ਉੱਤੇ ਸਬਜ਼ੀਆਂ ਪਾਉਣੀ, ਉਦੋਂ ਬਾਅਦ ਫੇਰ ਉੱਤੇ ਪਾਉਣਾ ਸੀ।
ਅਸੀਂ ਜ਼ਿਆਦਾ ਅਸੀਂ ਇਹ ਪਤਾ ਕੀ ਹੁੰਦਾ, ਅਸੀਂ ਜ਼ਿਆਦਾਤਰ ਚੀਜ਼ ਨਹੀਂ ਖਾ ਕੇ ਖਾਣੀ ਪਸੰਦ ਕਰਦੇ ਹੈਗੇ।
ਮੈਂ ਤਾਂ ਖਾਣਾ ਪਾ ਦੋ।
ਉਹ ਤਾਂ ਠੀਕ ਆ, ਅਸੀਂ ਇਹਦੇ ਤੇ ਪਾ ਦਿੰਦੇ ਆ, ਪਰ ਸਾਨੂੰ ਚੀਜ਼ ਘੱਟ ਪਸੰਦ ਆ, ਅਸੀਂ ਤਾਂ ਕਰਕੇ
ਸਾਨੂੰ ਅੱਛੀ ਲੱਗਦੀ ਆ।
ਓਹੋ,
ਵੀਰੇ ਹਾਂ ਖੋਲੀ,
ਚੀਜ਼ ਥੋੜ੍ਹੀ ਪਾ ਰਹੇ ਹਾਂ ਜ਼ਿਆਦਾ।
ਪਨੀਰ ਵੀ ਲੈ ਕੇ ਆਉਣੀ, ਉਹ ਵੀ ਪਾਉਣਾ।
ਬਟਰ ਵੀ ਪਾਵਾਂਗੇ ਅਸੀਂ।
ਵੀਰੇ ਖੋਲ ਦੇ, ਖੋਲ।
ਪਨੀਰ।
ਪਨੀਰ ਕੋਈ ਗੱਲ ਨਹੀਂ, ਪਨੀਰ ਆਪਾਂ ਫੇਰ ਲੈ ਆਵਾਂਗੇ। ਹੁਣ ਸਾਡੇ ਕੋਲ ਪਨੀਰ ਅਵੇਲੇਬਲ ਨਹੀਂ ਸੀਗਾ, ਇਸ ਲਈ हमने पनीर नहीं डाला।
नहीं तो आपका मन करे तो आप डाल सकते हैं।
तो आपका मन करे तो आप पनीर डाल सकते हैं भाई साहब, हमारे पास इतनी ही आइटम थी।
ਲੈ ਤੂੰ ਇੰਨੀ ਕੁ ਜੂਸ ਪੀ ਲੈ, ਤੂੰ ਵੀ ਕੀ ਯਾਦ ਰੱਖੇਗਾ।
इसे अच्छे से डालो।
ਇਹ ਤਾਂ ਬਾਹਲਾ ਹੋ ਗਿਆ।
ਇੰਨਾ ਇੰਨਾ ਸਾਰਾ ਤਾਂ ਵੀਰੇ
ਚੀਜ਼ ਜ਼ਿਆਦਾ ਹੋ ਗਿਆ,
ਨਹੀਂ ਆ ਕਹਿੰਦਾ,
ਤੋਂ ਪੀਆ ਵੀ ਨਹੀਂ।
ਚੀਜ਼ ਤਾਂ ਨਹੀਂ ਜ਼ਿਆਦਾ ਹੋ ਗਈ?
ਕਹਿੰਦੀ ਕਹਿੰਦੀ ਆ ਕੋਕਾ ਕੋਲਾ ਪੀ ਲਾ। ਮੈਂ ਕਿਹਾ ਤਾਂ ਬਾਹਲਾ ਜਾਇ ਦੇਤਾ ਤਾਂ ਇੰਨਾ ਮੈਂ ਕਿੱਥੋਂ ਪੀ ਲੂੰਗਾ। ਪਾ ਦੂ, ਇਹ ਤਾਂ ਬਹੁਤ ਘੱਟ ਆ ਹਜੇ।
ਆ ਦੇਖੋ ਜੀ,
ਇਹ ਤਾਂ ਦੋ ਲੈਣਾ ਪੈਂਦੀਆਂ ਹੁੰਦੀਆਂ ਨੇ
ਚੀਜ਼
ਮੇਰੀ ਵੀਡੀਓ ਵੀ ਬਣਾਓ।
ਇਹਦੀਆਂ।
ਨਹੀਂ ਨਹੀਂ, ਇੰਨਾ ਨਹੀਂ ਜ਼ਿਆਦਾ ਪਾਉਣਾ ਹੈਗਾ,
ਕੋਕਾ ਕੋਲਾ
ਚ ਬਸ ਕਰੋ, ਬਸ ਵੱਧ ਪੈ ਗਿਆ।
ਇੰਨਾ ਜ਼ਿਆਦਾ ਨਹੀਂ ਪਾਉਣਾ।
ਅਸੀਂ ਚੀਜ਼ ਥੋੜਾ ਜਿਹਾ ਘੱਟ ਰੱਖਦੇ ਹਾਂ। ਬੰਦ ਕਰੀ, ਬੰਦ ਕਰੀ, ਬੰਦ ਕਰੀ, ਬੰਦ ਕਰੀ, ਬੰਦ ਕਰੀ, ਬੰਦ ਕਰੀ।
ਸਾਰਿਆਂ ਚ ਹੋਵਾਂਗੇ। ਓਏ ਉਰੇ ਉਰੇ।
ਓਕੇ, ਹੁਣ ਅਸੀਂ ਇਹਦੇ ਤੇ ਪਾਵਾਂਗੇ ਬਟਰ।
ਤੇ ਬਟਰ ਮੈਨੂੰ ਪਸੰਦ ਨਹੀਂ, ਪਰ ਇਹ ਧੱਕੇ ਨਾਲ ਪਾ ਰਹੇ ਨੇ।
ਇਹ ਬਟਰ ਦੇ ਨਾਲ ਨਾ ਥੋੜਾ ਜਿਹਾ ਇਹ ਉਹ ਹੋ ਜਾਂਦਾ ਹੈਗਾ, ਅਜੀਬ ਨਹੀਂ ਹੁੰਦਾ, ਮੀਨਸ
ਅਜੀਬ ਜਿਹਾ।
ਅਜੀਬ ਨਹੀਂ, ਮਤਲਬ ਇਹਦਾ ਟੇਸਟ ਹੈ ਨਾ ਉਲਟੀ ਵਰਗਾ ਹੋ ਜਾਂਦਾ, ਉਲਟੀ ਵਰਗਾ ਹੋ ਜਾਂਦਾ।
ਨਹੀਂ ਹੁੰਦਾ, ਨਹੀਂ ਉਲਟੀ ਵਰਗਾ ਨਹੀਂ ਹੁੰਦਾ ਬੇਟੇ। ਹੋਮਮੇਡ ਪੀਜ਼ਾ ਤਾਂ ਐਸੇ ਹੀ ਬਣਤਾ ਹੈ ਭਾਈ ਸਾਹਿਬ।
ਜਿਨ੍ਹਾਂ ਨੂੰ ਜਿਹੜੀ ਚੀਜ਼ਾਂ ਅੱਛਾ ਲੱਗ ਅੱਛੀਆਂ ਲੱਗਦੀਆਂ ਨੇ,
ਨਹੀਂ ਇਹ ਸੱਚੀ ਚਲੋ ਬਸ ਕਰੋ।
ਹਾਂਜੀ, ਹੁਣ ਸਾਡਾ ਇਹ ਤਿਆਰ ਹੋ ਚੁੱਕਿਆ ਗਾ।
ਉਹੀ ਚੀਜ਼ਾਂ ਪਾ ਲਿਆ ਕਰੋ।
ਹੁਣ ਇਹਨੂੰ ਓਵਨ ਓਵਨ
ਬਸ ਹੁਣ ਅਸੀਂ ਸਿਰਫ ਇਹਨੂੰ ਓਵਨ ਦੇ ਵਿੱਚ ਰੱਖ ਕੇ ਗਰਮ ਕਰਨਾ ਆ।
ਓਵਨ 'ਚ ਰੱਖ ਕੇ ਆਰਾਮ ਨਾਲ ਗਰਮ ਕਰਕੇ ਇਹ ਅੱਧਾ ਘੰਟਾ ਲਾ ਕੇ ਫਿਰ ਪਾਰਟੀ ਕਰਾਂਗੇ।
ਅੱਜ ਤੁਹਾਨੂੰ ਅਸੀਂ ਪੀਜ਼ਾ ਬਣਾਉਣਾ ਸਿਖਾਇਆ। ਸਾਡੇ ਛੋਟੇ ਜਿਹੇ ਛੋਟੇ ਹਾਥੀ ਨੇ ਤੁਹਾਨੂੰ ਅਸੀਂ ਨਹੀਂ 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 ਅੱਜ ਸਾਡੇ ਤੁਹਾਨੂੰ ਸਾਡੇ ਛੋਟੇ ਹਾਥੀ ਨੇ ਪੀਜ਼ਾ ਬਣਾਉਣਾ ਸਿਖਾਇਆ ਤੇ ਕੱਲ੍ਹ ਨੂੰ ਸਾਨੂੰ ਤੁਹਾਨੂੰ ਸਾਡਾ ਛੋਟਾ ਹਾਥੀ ਬਰਗਰ ਬਣਾਉਣਾ ਸਿਖਾਊਗਾ ਤੇ ਅਸੀਂ
ਛੋਟਾ
ਬਰਗਰ ਨਹੀਂ,
ਪਰਸੋਂ ਨੂੰ ਤੁਹਾਨੂੰ ਅਸੀਂ ਫਰੈਂਚ ਫਰਾਈ ਬਣਾਉਣਾ ਸਿਖਾਵਾਂਗੇ, ਕੋਕ ਬਣਾਉਣਾ ਸਿਖਾਊਗੀ।
ਤੇ ਉਸ ਤੋਂ ਬਾਅਦ ਕੋਕ।
ਵੈਰੀ ਗੁੱਡ, ਵੈਰੀ ਗੁੱਡ। ਲਓ ਜੀ, ਪੰਜਾਹ
ਜਿਹਦੀ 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 ਰੈਸਪੀ ਦੋ ਜਣਿਆਂ ਨੂੰ ਪਤਾ ਨਹੀਂ।
ਜਿਹਦੀ ਰੈਸਪੀ ਸਾਨੂੰ ਨਹੀਂ ਪਤਾ। ਇਹਦੇ ਤੇ ਰੱਖਾਂ ਨਾ। ਹੁਣ ਰੈਡੀ ਆ।
ਉਸ ਤੋਂ ਬਾਅਦ ਆਪਾਂ ਧਰ ਦੇਵਾਂਗੇ। ਜਮਾ ਵੀ ਚੀਜ਼ ਕੋਈ ਵੀ ਮਿਸ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਪੀਜ਼ਾ ਖਰਾਬ ਜਾਂ ਉਲਟੀ ਵਰਗਾ।
ਓਕੇ, ਹੁਣ ਇਹ ਜਾਊਗਾ ਸਿੱਧਾ ਓਵਨ ਦੇ ਵਿੱਚ।
ਮੈਂ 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 ਬਸ ਐਂ ਨਾ ਕਹਿਣ ਲੱਗ ਦਿਓ ਵੀ ਬੱਕਰੀ ਆ ਤਾਂ
ਹਾਂਜੀ ਹਾਂਜੀ ਹਾਂਜੀ, ਤੁਸੀਂ ਰੱਖੋ ਨੀਚੇ ਬੇਟਾ, ਨੀਚੇ। ਬੱਕਰੀ ਨਹੀਂ ਕਹਿੰਦੇ ਹੈਗੇ, ਅਸੀਂ ਤੈਨੂੰ ਛੋਟਾ ਹਾਥੀ ਕਹਿੰਦੇ ਆ। ਓਕੇ, ਹੁਣ ਅਸੀਂ ਅਸੀਂ ਇਹਨੂੰ ਕਰਾਂਗੇ ਬੰਦ, ਔਨ ਕਰਾਂਗੇ ਐਂਡ ਇਹਨੂੰ ਰੱਖਾਂਗੇ ਪੰਦਰਾਂ ਮਿੰਟ ਤੇ।
ਗਏ
ਬਾਕੀ ਸਾਰਾ ਕੁਝ ਸਾਡਾ ਸੈੱਟ ਕੀਤਾ ਹੋਇਆ। ਓਕੇ, ਬੈਸਟ ਆਫ ਲੱਕ, ਅੱਛਾ ਸਾ ਬਣਕਰ ਤਿਆਰ ਹੋ ਜਾਏ।
ਨਹੀਂ ਤੋ
ਵਾਹਿਗੁਰੂ ਜੀ ਮਿਹਰ ਕਰਿਓ ਕਿ ਸਾਡਾ ਪੀਜ਼ਾ ਅੱਛੇ ਸੇ ਬਣਕਰ ਤਿਆਰ ਹੋ ਜਾਏ, ਕਿਉਂਕਿ ਛੋਟੇ ਹਾਥੀ।
ਹੋ ਜਾਏ।
ਦੱਸੋ ਛੋਟੇ ਹਾਥੀ।
ਆ ਦੇਖੋ ਜੀ, ਪੀਜ਼ਾ ਪੂਰੀ ਅੱਛੀ ਤਰ੍ਹਾਂ ਬੇਕ ਹੋ ਰਿਹਾ ਤੇ ਚੀਜ਼ ਵੀ ਪਿਘਲਣੀ ਸਟਾਰਟ ਹੋ ਗਈ ਹੈ। ਆ ਦੇਖੋ, ਇਸ ਲਈ ਆਪਾਂ ਥੋੜ ਥੋੜੀ ਕੁ ਦੇਰ ਹੋਰ ਰੱਖਾਂਗੇ ਇਹਨੂੰ। ਉਸ ਲਈ ਜੁੜੇ ਰਹੋ ਸਾਡੇ ਨਾਲ।
Swarnjeet Kaur ਚੈਨਲ ਦੇ ਉੱਪਰ, Swaranjit Kaur channel ਦੇ ਉੱਪਰ।
Swarnjeet Kaur Kanganwal channel
ਓਏ
ਨਾਲ ਗੁਰਨੀਤ ਨਾਲ ਗੁਰਨੀਤ ਕੌਰ ਚਹਿਲ ਕੰਗਣਵਾਲ ਚੈਨਲ।
ਛੋਟਾ ਹਾਥੀ।
ਜੁੜੇ ਰਹੋ ਨਾਲ। ਥੋੜੀ ਕੁ ਦੇਰ ਵਿੱਚ ਹੁਣ ਇਹ ਪੀਜ਼ਾ ਰੈਡੀ ਹੋਣ ਵਾਲਾ ਏ ਤੇ ਬਸ ਮਾੜੇ ਜਿਹੇ ਸਕਿੰਟ ਰਹਿ ਗਏ, ਮਿੰਟ ਜਾਂ ਸਕਿੰਟ।
ਫਿਰ ਅਸੀਂ ਇਹਨੂੰ ਬਾਹਰ ਕੱਢਾਂਗੇ,
ਉਹ ਤੋਂ ਬਾਅਦ ਅਸੀਂ ਬਾਹਰ ਕੱਢਾਂਗੇ। ਜਦ ਤੱਕ ਲਓ ਤੁਸੀਂ ਨਾਲ।
ਦੇਖਦੇ ਹਾਂ ਕਿ ਕੀ ਬਣਦਾ ਉਹਦਾ, ਕਿਉਂਕਿ ਅਸੀਂ ਅੱਜ ਫਸਟ ਟਾਈਮ ਪੀਜ਼ਾ ਰੈਡੀ ਕਰ ਰਹੇ ਹਾਂ। ਅਸੀਂ ਬਾਹਰੋਂ ਖਾਂਦੇ ਹੁੰਦੇ ਸੀ, ਅੱਜ ਅਸੀਂ ਘਰ ਵਿੱਚ ਬਣਾ ਰਹੇ ਹਾਂ।
ਪਰ ਅੱਜ ਅਸੀਂ ਘਰ ਵਿੱਚ ਬਣਾ ਰਹੇ ਹਾਂ ਫਸਟ ਟਾਈਮ। ਜੇ ਅੱਛਾ ਬਣ ਗਿਆ ਤਾਂ ਫਿਰ ਠੀਕ ਹੋਊਗਾ। ਜੁੜੇ ਰਹੋ ਸਾਡੇ ਨਾਲ।
ਜੁੜੇ ਰਹੋ ਸਾਡੇ ਨਾਲ, ਕਿਉਂਕਿ ਅਸੀਂ ਪਹਿਲੀ ਵਾਰ ਪੀਜ਼ਾ ਤਿਆਰ ਕਰ ਰਹੇ ਹਾਂ, ਤਾਂ ਕਰਕੇ ਤੁਸੀਂ ਸਾਡੇ ਨਾਲ ਜੁੜੇ ਰਹੋ। ਹੈਂ,
ਜੇ ਪੀਜ਼ਾ ਅੱਛਾ ਨਾ ਬਣੇ ਤਾਂ ਫਿਰ ਸਾਡੀ ਮਿਹਨਤ ਬੇਕਾਰ ਜਾਊਗੀ, ਇਸ ਲਈ ਤੁਸੀਂ
ਤੇ ਫਿਰ ਤੁਸੀਂ ਵੀ ਬਿਲਕੁਲ ਵੀ ਟਰਾਈ ਨਾ ਕਰਿਓ। ਜੇ ਸਾਡੇ ਕੋਲੋਂ ਪੀਜ਼ਾ ਨਹੀਂ ਵਧੀਆ ਬਣਿਆ, ਫਿਰ ਤੁਸੀਂ ਵੀ ਨਾ ਟਰਾਈ ਕਰਿਓ।
ਜੇ
ਪਰ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।
ਆ ਬਾਅਦ ਚੋਂ ਕਰਦੇ ਹੁੰਦਾ ਹੈ।
ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੇ ਤੁਹਾਡਾ ਧੰਨਵਾਦ। ਜੇ ਪੀਜ਼ਾ ਨਾ ਵਧੀਆ ਬਣਿਆ ਤਾਂ ਅਸੀਂ ਮਾਫੀ ਮੰਗਦੇ ਹਾਂ ਤੁਹਾਡੇ ਕੋਲੋਂ। ਬਸ
ਓਕੇ,
ਨਹੀਂ ਹੋ ਰਿਹਾ ਬਸ।
ਟਿੰਗ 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 ਹੋ ਤਾਂ ਰਿਹਾ।
ਹੂੰ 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 ਬਸ ਹੁਣ ਆਪਾਂ ਇਹਨੂੰ ਬਾਹਰ ਕੱਢ ਕੇ ਦੇਖਦੇ ਹਾਂ ਵੀ ਕਿੱਦਾਂ ਦਾ ਬਣਿਆ। ਤੇ ਕਿਸੇ ਦਿਨ ਆਪਾਂ ਕੇਕ ਵੀ ਬਣਾ ਕੇ ਦੇਖਾਂਗੇ। ਜੇ ਪੀਜ਼ਾ ਵਧੀਆ ਬਣ ਗਿਆ ਨਾ, ਫਿਰ ਆਪਾਂ ਕੇਕ ਬਣਾਵਾਂਗੇ, ਰਾਈਟ?
Yes, right.
ਬਸ ਇੱਕ ਮਿੰਟ ਰਹਿ ਗਿਆ, ਸਿਰਫ ਇੱਕ ਮਿੰਟ। ਇੱਕ ਮਿੰਟ ਦੇ ਵਿੱਚ ਪੀਜ਼ਾ ਬਣਕਰ ਰੈਡੀ ਹੋ ਰਿਹਾ, ਕਿਉਂਕਿ ਸਬਜ਼ੀਆਂ ਵੀ ਚੰਗੀ ਤਰ੍ਹਾਂ ਬਣ ਚੁੱਕੀਆਂ ਨੇ, ਹਨਾ? ਕਿਉਂਕਿ ਜੇ ਸਬਜ਼ੀ ਕੱਚੀ ਰਹਿ ਜਾਵੇ ਨਾ, ਫਿਰ ਉਹ ਟੇਸਟੀ ਨਹੀਂ ਬਣ ਲੱਗਦਾ ਹੈਗਾ।
Yes
ਸਬਜ਼ੀ ਵੀ ਚੰਗੀ ਤਰ੍ਹਾਂ ਜੇ ਬਣੀ ਹੋਵੇ, ਫਿਰ ਟੇਸਟੀ ਲੱਗਦਾ, ਹਨਾ?
ਯੈਸ. ਆ ਦੇਖੋ ਜੀ, ਪੂਰੀ ਅੱਛੀ ਤਰ੍ਹਾਂ ਰੜ ਰਿਹਾ ਪੀਜ਼ਾ। ਤੁਸੀਂ ਦੇਸੀ ਸਟਾਈਲ ਦੇ ਨਾਲ ਵੀ ਬਣਾ ਸਕਦੇ ਹੋ।
ਦੇਸੀ ਸਟਾਈਲ ਵਧੀਆ ਰਹਿੰਦਾ। ਆ ਵੀ ਆਪਾਂ red chilli and black chilli, black pepper, black pepper ਹੈ, ਬਲੈਕ ਪੇਪਰ ਕਹਿੰਦੇ ਨੇ, ਰੈੱਡ ਚਿੱਲੀ, ਪੀਜ਼ਾ ਸਪਾਈਸ ਦੋਨੋਂ ਆਪਣੇ ਕੋਲ ਪਹਿਲਾਂ ਹੀ ਲਿਆ ਕੇ ਰੱਖੀਆਂ ਹੋਈਆਂ ਨੇ।
Chilli flakes,
Chilli flakes, ਇਹ ਬੰਦ ਹੀ ਨਹੀਂ ਹੋ ਰਿਹਾ, ਕੀ ਚੱਕਰ ਪੈ ਗਿਆ? ਇੱਕ ਮਿੰਟ ਰਹਿ ਰਿਹਾ ਸੀਗਾ।
ਇਹਦੀ ਆਵਾਜ਼ ਆ ਰਹੀ ਆ।
ਆਹ ਦੇਖ, ਬਸ ਇੱਕ ਮਿੰਟ ਰਹਿ ਰਿਹਾ ਹੈਗਾ। ਪੰਦਰਾਂ ਮਿੰਟ ਤੱਕ ਬੇਕ ਕੀਤਾ। ਵੈਸੇ ਦਸ ਮਿੰਟ ਤੱਕ ਵੀ ਠੀਕ ਸੀ, ਪਰ ਪੰਦਰਾਂ ਮਿੰਟ ਨਾਲ ਨਾ ਸਬਜ਼ੀ ਥੋੜੀ ਵਧੀਆ ਬਣ ਜਾਂਦੀ ਹੈਗੀ, ਖਾਣ 'ਚ ਟੇਸਟੀ ਲੱਗਦੀ ਆ ਨਾ, ਤਾਂ ਕਰਕੇ। ਬਾਕੀ ਆਪਣੀ ਚੁਆਇਸ ਆ, ਚਾਹੇ ਦਸ ਮਿੰਟ ਤੱਕ ਬੇਕ ਕਰ ਲਓ ਜਿਹਨੂੰ ਕੱਚੀ। ਓਕੇ, ਰੈਡੀ ਹੋ ਚੁੱਕਿਆ। ਇਹ ਤਾਂ ਬੰਦ ਹੋ ਗਿਆ ਪੁੱਤ, ਬੰਦ ਕਰ ਦੇ। ਬੰਦ। ਅੱਛਾ, ਸਹੀ ਤਰੀਕੇ ਮੈਂ ਕਰ ਮੈਂ ਖੋਲਦੀ ਆ ਪੁੱਤ, ਮੈਂ ਖੋਲਦੀ ਆ।
ਆਹ ਦੇਖੋ ਜੀ,
ਬੱਚੇ, ਗਰਮ ਬਹੁਤ ਆ।
ਆਹ ਦੇਖੋ ਜੀ, ਪੀਜ਼ਾ ਬਹੁਤ ਟੇਸਟੀ ਲੱਗ ਰਿਹਾ ਹੈ ਤੇ ਬਾਕੀ ਦੇਖਦੇ ਹਾਂ ਖਾ ਕੇ, ਸਾਰਿਆਂ ਨੂੰ ਸਰਵ ਕਰਕੇ ਖਵਾ ਕੇ।
पीछे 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 हट जाएं, पीछे हट जाएं, कृपा पीछे हट जाएं आप। ओके, हमारा पिज़्ज़ा बनकर रेडी हो चुका है। अब हम इसको टेस्ट कर कर बताएंगे। गर्म है। ਅਸੀਂ ਹੁਣ ਤੁਹਾਨੂੰ ਟੇਸਟ ਕਰਕੇ ਦੱਸਾਂਗੇ ਵੀ ਇਹ ਕਿਵੇਂ ਦਾ ਬਣਿਆ।
ਆ ਫੜ, ਮੈਂ ਹਾਂ ਪਾ ਦਿੰਦੀ ਹਾਂ।
ਓਕੇ, ਲਾਈਏ। ਠੀਕ ਆ ਜੀ, ਤੁਸੀਂ ਕਰ ਦਿਓ, ਬਾਕੀ ਦਾ ਕੰਮ ਤੁਸੀਂ ਕਰ ਦਿਓ।
ਆਹ ਦੇ ਨਾ, ਇੱਕ ਮਿੰਟ,
ਇਹ ਕੀ ਕਰਨਾ? ਨਾ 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 ਨਾ, ਇਹ ਨਹੀਂ ਪੁੱਤ, ਇਹ ਤਾਂ ਬਹੁਤ ਗਰਮ ਆ।
ਇਹਨੂੰ ਥੋੜੇ ਕੁ ਕਰਨਾ।
ਤੁਸੀਂ ਇਹਦੇ ਉੱਪਰ ਆਹ ਪਾਓ ਬੇਟਾ, ਐਦਾਂ।
ਕਿਵੇਂ ਕਰ
ਹਾਂ, ਖੋਲ ਕੇ। ਹਾਂਜੀ ਬੇਟਾ ਜੀ, ਐਦਾਂ ਖੋਲ ਕੇ ਇਸੇ ਐਸੇ ਡਾਲੋ।
ਜਾਂ ਐਂ ਵੀ ਖੁੱਲਦਾ?
ਜ਼ਿਆਦਾ ਨਾ ਪਾਈ, ਪਹਿਲਾਂ ਇੱਕ ਪਾ ਦੇ ਬੇਟੇ। ਐਦਾਂ ਹੀ ਪੈਂਦਾ ਬੇਟਾ, ਇੱਕਦਮ ਨਹੀਂ ਪੈਂਦਾ ਹੈਗਾ ਨਾ, ਥੋੜਾ ਐਦਾਂ ਪੈਂਦਾ ਹੁੰਦਾ, ਐਦਾਂ। ਦੂਸਰੀ ਸਾਈਡ ਖੋਲ ਲਾ ਫਿਰ, ਪਰ ਐਦਾਂ ਫਿਰ ਜ਼ਿਆਦਾ ਪੈ ਜੂ। ਹਲਕਾ ਪਾਈ ਐਦਾਂ, ਹਲਕਾ ਹਲਕਾ। ਪਰ ਵੈਸੇ ਲੋੜ ਵੀ ਨਹੀਂ ਰਾਜੇ, ਆਪਾਂ ਵੈਸੇ ਵੀ ਮਿਰਚ ਵਧੀਆ ਪਾ ਲਈ ਸੀ। ਹਲਕਾ ਪਾਈ, ਜ਼ਿਆਦਾ ਨਾ ਹੱਥ ਉਹ ਕਰੀ। ਹਾਂ, ਬਸ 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 ਬਸ। ਚਲੋ, ਹੁਣ ਆਪਾਂ ਇਹਦੀ ਕਟਿੰਗ ਕਰ। ਤੂੰ ਕਰ ਇਹਨੂੰ, ਟਰੇ ਨੂੰ ਹੱਥ ਨਾ ਲਗਾਈ, ਟਰੇ ਬਹੁਤ ਗਰਮ ਆ।
ਮੈਂ ਮੈਂ ਮੈਂ
ਵਾਹ ਵਾਹ, ਓਏ ਓਏ, ਬੱਚੇ ਬੱਚੇ ਬੱਚੇ, ਚੱਕ ਕੇ ਤੂੰ ਨੀਚੇ ਸਿੱਟ ਦੇਣਾ। ਲੈ, ਤੁਸੀਂ ਆਹ ਪਕੜੋ। ਹੁਣ ਆਪਾਂ ਇਹਦੀ ਕਟਿੰਗ ਕਰ ਰਹੇ ਹਾਂ।
ਆਹ ਬਹੁਤ ਕੈੜਾ ਬਣਿਆ।
ਨਹੀਂ ਤਾਂ
ਆਹ ਥੋੜਾ ਜਿਹਾ ਇੱਥੋਂ ਕ ਪੀਜ਼ਾ ਬੇਸ ਆ ਜਿਹੜਾ, ਉਹ ਕੈੜਾ ਹੈ ਨੀਚੋਂ ਕ।
ਨਹੀਂ ਬੇਟੇ, ਬਿਲਕੁਲ ਨਹੀਂ।
ਇਸ ਲਈ ਜੇ ਕਿਸੇ ਨੇ ਆਟੇ ਨਾਲ ਬਣਾਉਣਾ, ਆਟੇ ਦੇ ਨਾਲ ਬਹੁਤ ਅੱਛਾ ਬਣੂਗਾ।
ਆਟੇ ਦੇ ਨਾਲ ਅੱਛਾ ਬਣੂਗਾ? ਅੱਛਾ ਨਹੀਂ ਬਣਿਆ?
ਨਹੀਂ, ਕੈੜਾ ਜਿਹਾ ਇੱਥੇ ਨੂੰ।
ਹਾਂ, ਨਹੀਂ ਪੁੱਤ, ਇਹ ਥੋੜਾ ਜਿਹਾ ਗਰਮ ਕਰਕੇ ਲੱਗ ਰਿਹਾ ਆਪਾਂ ਨੂੰ।
ਤੇ ਚੀਜ਼ ਦੇਖੋ ਇੰਨੀ ਜ਼ਿਆਦਾ ਏ। ਜੇ ਤੁਸੀਂ ਚੀਜ਼ ਵੱਧ ਪਾਉਣੀ ਸੀ, ਵੱਧ ਵੀ ਪਾ ਸਕਦੇ ਹੋ ਤੇ ਘੱਟ ਵੀ।
ਬੰਦ ਕਰ ਦੇ।
Thank you, bye, have a nice day.
ਆਹਾ ਹਾ ਹਾ, ਆ ਦੇਖੋ ਜੀ, ਸਾਡਾ ਪੀਜ਼ਾ ਬਣ ਕੇ ਰੈਡੀ ਹੋ ਚੁੱਕਿਆ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਗਾ। ਵੈਸੇ ਹੋਮਮੇਡ ਪੀਜ਼ਾ ਵੀ ਚੰਗਾ ਹੁੰਦਾ ਗਾ। ਖਾ ਕੇ ਦੇਖ, ਟੇਸਟ ਕਰਕੇ ਦੇਖ। ਗਰਮ ਆ ਵੈਸੇ,
ਤੂੰ ਤੁਸੀਂ ਤੁਸੀਂ ਤੁਸੀਂ।
ਛੋਟੇ ਛੋਟੇ ਹਾਥੀ ਖਾ ਕੇ ਦੇਖ।
ਗਰਮ ਆ ਹਾਲੇ। ਪੀਜ਼ਾ ਘਰੇ ਵੀ ਬਣਾ ਸਕਦੇ ਆ ਤੇ ਬਹੁਤ ਹੀ ਟੇਸਟੀ ਬਣਦਾ ਤੇ ਹੈਲਦੀ ਬਣਦਾ ਗਾ। ਤੁਸੀਂ ਇਹਦੇ ਵਿੱਚ ਜਿੰਨੀਆਂ ਮਰਜ਼ੀ ਸਬਜ਼ੀਆਂ ਐਡ ਕਰ ਦਿਓ।
ਰਹਿਣ ਦੇ, ਰਹਿਣ ਦੇ।
ਬੱਚੇ ਵੈਸੇ ਵੀ ਸਬਜ਼ੀ ਖਾਣਾ ਪਸੰਦ ਨਹੀਂ ਕਰਦੇ, ਪਰ ਜਦੋਂ ਅਸੀਂ ਪੀਜ਼ੇ ਵਿੱਚ ਪਾ ਕੇ ਸਬਜ਼ੀ ਖਵਾਉਂਦੇ ਹਾਂ ਤਾਂ ਇਹਨਾਂ ਨੂੰ ਬੜੀ ਟੇਸਟੀ ਲੱਗਦੀ ਹੈਗੀ, ਸਾਡੇ ਛੋਟੇ ਹਾਥੀ ਵਰਗਿਆਂ ਨੂੰ ਤਾਂ। ਠੀਕ ਆ, ਓਕੇ, thank you.
ਖਾ।
Video ਚੰਗੀ ਲੱਗੀ ਹੋਵੇ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀ ਘਰ ਵਿੱਚ ਪੀਜ਼ਾ ਜ਼ਰੂਰ ਤਿਆਰ ਕਰਿਆ ਕਰੋ। Thank you.
ਹੁਣ ਇਹਨੂੰ ਛੋਟਾ ਹਾਥੀ ਖਾਊਗਾ।
ਬਸ। ਕਿਵੇਂ ਲੱਗਿਆ ਛੋਟੇ ਹਾਥੀ? ਜਮਾ ਸਿਰਾ, ਬਹੁਤ ਟੇਸਟੀ ਆ ਨਾ? ਤੁਹਾਨੂੰ ਕਿਵੇਂ ਲੱਗਿਆ ਜੀ? ਸਿਰਾ ਗੱਲਬਾਤ, ਬਹੁਤ ਹੀ ਜ਼ਿਆਦਾ ਪੀਜ਼ਾ ਟੇਸਟੀ ਬਣਿਆ। ਅਸੀਂ ਹਾਲੇ ਜਸਟ ਬਣਾਇਆ ਹੀ ਸੀ ਤੇ ਖਤਮ ਵੀ ਹੋ ਗਿਆ, ਸਾਰੇ ਖਾ ਚੁੱਕੇ ਨੇਗੇ। ਤੁਸੀਂ ਵੀ ਪਲੀਜ਼ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਘਰੇ, ਨਾਲੇ ਹੈਲਦੀ ਬਣਦਾ ਗਾ।